ਜਦੋਂ ਵੀ ਰੱਬ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਕਹਿੰਦੇ ਨੇ ਕਦੋਂ ਤੁਹਾਡੀ ਕਿਸਮਤ ਚਮਕ ਜਾਵੇ, ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਇਸੇ ਤਰ੍ਹਾਂ ਦੀ ਹੀ ਇੱਕ ਕਹਾਣੀ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੁਰੀ ਜਾਂਦੀ ਇੱਕ ਬਜ਼ੁਰਗ ਮਾਤਾ ਨੇ lottery ਵਾਲੀ ਸਟਾਲ ਦੇਖੀ ਤੇ ਉੱਥੋਂ ਇੱਕ lottery ਖਰੀਦੀ ਤੇ ਉਸਨੇ ਸੋਚਿਆ ਸ਼ਾਇਦ ਮੇਰੀ ਕਿਸਮਤ ਦੇ ਵਿੱਚ ਵੀ ਕਰੋੜਾਂ ਰੁਪਇਆ ਹੋ ਸਕਦਾ ਹੈ। ਲੇਕਿਨ ਕਰੋੜਾਂ ਦਾ ਤਾਂ ਨਹੀਂ ਪਤਾ, ਪਰ ਉਸਦੀ 10 ਲੱਖ ਰੁਪਏ ਦੀ lottery ਨਿਕਲ ਆਈ ਹੈ। ਅਜਿਹੀ ਖੁਸ਼ੀ ਇਸ ਨੂੰ ਨਸੀਬ ਹੋਈ ਹੈ, ਇਸ ਦੇ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ। ਦੱਸ ਦਈਏ ਕਿ ਵਿਸਾਖੀ ਬੰਪਰ ਦੇ ਵਿੱਚ, ਵਿਸਾਖੀ ਦਾ ਜਿਹੜਾ ਕਿ lottery ਸੀਗੀ, ਬੰਪਰ ਦੇ ਵਿੱਚ ਕਈਆਂ ਦੀ ਕਿਸਮਤ ਚਮਕੀ ਹੈ ਤੇ ਇਸ ਬਜ਼ੁਰਗ ਬੇਬੇ ਨੇ ਵੀ ਆਪਣੀ ਕਿਸਮਤ ਆਜ਼ਮਾਉਣ ਦੇ ਲਈ lottery ਖਰੀਦੀ ਸੀਗੀ। ਕਹਿੰਦੇ ਨੇ ਜਦੋਂ ਕਿਸਮਤ ਚਮਕਣੀ ਹੁੰਦੀ ਹੈ, ਇਹ ਉਸ ਇਨਸਾਨ ਨੂੰ ਵੀ ਨਹੀਂ ਪਤਾ ਹੁੰਦਾ ਕਿ ਉਹਦੀ ਕਿਸਮਤ ਕਦੋਂ ਚਮਕ ਜਾਵੇ। ਰੱਬ ਦਿੰਦਾ ਹੈ ਤਾਂ ਛੱਪੜ ਫਾੜ ਕੇ ਦੇ ਦਿੰਦਾ ਹੈ। ਦੱਸ ਦਈਏ ਕਿ ਬਜ਼ੁਰਗ ਮਾਤਾ ਦੇ ਵੱਲੋਂ lottery ਖਰੀਦੀ ਜਾਂਦੀ ਹੈ ਤੇ ਉਸ ਦੀ 10 ਲੱਖ ਰੁਪਏ ਦੀ lottery ਨਿਕਲ ਆਉਂਦੀ ਹੈ। ਜਿਹੜੀ lottery ਨਿਕਲੀ ਹੈ, ਉਹ ਵਿਸਾਖੀ ਬੰਪਰ 2025 ਸੀਗਾ। ਮੌਕੇ ਦੇ ਉੱਤੇ ਉਸ ਬਜ਼ੁਰਗ ਦਾ ਬੇਟਾ ਤੇ lottery ਸਟਾਲ ਵਾਲਿਆਂ ਨੇ ਢੋਲ ਤੇ ਭੰਗੜਾ ਪਾ ਕੇ ਖੁਸ਼ੀ ਜ਼ਾਹਰ ਕੀਤੀ ਹੈ। ਜਦੋਂ ਬਜ਼ੁਰਗ ਮਾਤਾ ਨੂੰ ਪੁੱਛਿਆ ਕਿ ਤੁਸੀਂ ਪਹਿਲਾਂ ਕਦੇ ਭੰਗੜਾ ਪਾਇਆ, ਉਹਨਾਂ ਨੇ ਕਿਹਾ ਹੈ ਕਿ ਮੈਂ ਆਪਣੇ ਬੇਟੇ ਦੀ ਸ਼ਾਦੀ ਤੇ ਭੰਗੜਾ ਪਾਇਆ ਸੀ ਔਰ ਅੱਜ ਦੂਜੀ ਵਾਰ lottery ਨਿਕਲ ਤੇ ਮੈਂ ਭੰਗੜਾ ਪਾ ਰਹੀ ਹਾਂ। ਨਾਲ ਆਏ ਬਜ਼ੁਰਗ ਮਾਤਾ ਦੇ ਬੇਟੇ ਨੇ ਖੁਸ਼ੀ ਦੇ ਵਿੱਚ ਕਿਹਾ ਕਿ ਹੁਣ ਅਸੀਂ ਕਾਰ ਖਰੀਦਾਂਗੇ, ਜੋ ਕਿ ਸਾਡਾ ਕਈ ਸਾਲਾਂ ਤੋਂ ਸੁਪਨਾ ਸੀਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਖੁਸ਼ੀ ਦੀ ਲਹਿਰ ਦੇ ਵਿੱਚ ਇਹ ਬਜ਼ੁਰਗ ਤੇ ਉਸਦਾ ਬੇਟਾ ਨੱਚਦਾ ਹੋਇਆ ਵਿਖਾਈ ਦੇ ਰਿਹਾ ਹੈਗਾ। ਆਓ ਸੁਣਦੇ ਹਾਂ ਇੱਕ ਵਾਰ ਇਸ ਬਜ਼ੁਰਗ ਦੀ ਗੱਲਾਂ।
ਕਿਹੜੀ ਏਜੰਸੀ ਆ, ਕਿੱਥੋਂ ਇਨਾਮ ਅੱਜ ਲੱਗਿਆ ਔਰ ਕਿੰਨੇ ਦਾ ਲੱਗਿਆ?
ਇਹ ਆਪਣੀ ਐਨਕੇ ਏਜੰਸੀ ਤੇ ਬੰਪਰ ਸੀਗਾ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ। ਇਹਦੇ ਵਿੱਚ ਆਪਣੇ ਕੋਲ ਦੋ ਇਨਾਮ ਲੱਗੇ ਨੇ। ਤੀਜਾ ਇਨਾਮ ਜੋ ਕਿ ਹੈਗਾ ਜੀ 10 ਲੱਖ ਦਾ ਤੇ ਚੌਥਾ ਇਨਾਮ ਜੋ ਕਿ ਹੈਗਾ ਜੀ 5 ਲੱਖ ਦਾ। ਬੜੀ ਮਿਹਰ ਹੋਈ ਹੈ ਜੀ ਬਾਬਾ ਜੀ, ਦੋ ਦੋ ਇਨਾਮ ਨਿਕਲ ਆਏ ਜੀ ਐਤਕੀ ਆਪਣੇ ਕੋਲ, 10 ਲੱਖ ਦਾ ਵੀ ਤੇ 5 ਲੱਖ ਦਾ ਵੀ।
ਅੱਛਾ, ਮਾਤਾ ਬਜ਼ੁਰਗ ਨੇ ਕਹਿੰਦੇ ਖਰੀਦੀ ਸੀ ਟਿਕਟ ਤੇ ਉਹ ਬੜੇ ਭਾਵੁਕ ਹੋ ਰਹੇ ਸੀ ਤੇ ਢੋਲ ਵੀ ਵੱਜ ਰਿਹਾ ਸੀ।
ਹਾਂਜੀ। 10 ਲੱਖ ਦਾ ਇਨਾਮ ਹੈ ਜੀ। ਆਮ ਇਨਸਾਨ ਵਾਸਤੇ, ਮਿਡਲ ਕਲਾਸ ਫੈਮਿਲੀ ਵਾਸਤੇ ਛੋਟੀ ਅਮਾਉਂਟ ਤਾਂ ਹੈਗੀ ਨਹੀਂ, ਬਹੁਤ ਵੱਡੀ ਅਮਾਉਂਟ ਹੁੰਦੀ ਹੈ ਜੀ। 10 ਲੱਖ ਦਾ ਇਨਾਮ ਰਾਤੋਂ ਰਾਤ ਨਿਕਲ ਆਣਾ, ਪਰਿਵਾਰ ਤਾਂ ਬਾਗੋ ਬਾਗ ਹੀ ਹੋ ਗਿਆ ਜੀ।
ਅੱਛਾ, ਮਾਤਾ ਕੈਮਰੇ ਤੇ ਵੀ ਦੱਸ ਰਹੇ, ਕਹਿੰਦੇ ਵੀ ਪਹਿਲੀ ਵਾਰ ਭੰਗੜਾ ਉਦੋਂ ਪਾਇਆ ਸੀ ਜਦੋਂ ਬੇਟੇ ਦਾ ਵਿਆਹ ਹੋਇਆ ਸੀ ਤੇ ਹੁਣ ਭੰਗੜਾ ਅੱਜ ਪਾ ਰਹੇ ਆ।
ਬਿਲਕੁਲ ਖੁਸ਼ੀ ਵਾਲੀ ਗੱਲ ਹੈ ਜੀ, ਜਿਹਦਾ 10 ਲੱਖ ਦਾ ਇਨਾਮ ਨਿਕਲ ਆਏ ਉਹਨੂੰ ਹੋਰ ਕੀ ਚਾਹੀਦਾ ਹੈ? ਭੰਗੜੇ ਤਾਂ ਉਹ ਆਪੇ ਹੀ ਪਾਏਗਾ।
ਕਿੰਨੇ ਕੁ ਇਨਾਮ ਇਸ ਤੋਂ ਪਹਿਲਾਂ ਨਿਕਲ ਚੁੱਕੇ ਨੇ ਤੁਹਾਡੇ?
ਇਨਾਮ ਬਥੇਰੇ ਨਿਕਲਦੇ ਆ ਰਹੇ ਨੇ ਜੀ। ਐਤਕੀ ਪਿਛਲੇ 2-3 ਮਹੀਨਿਆਂ ਦੇ ਵਿੱਚ ਬੜੇ ਇਨਾਮ ਨਿਕਲੇ ਨੇ ਜੀ। ਪਿਛਲੇ 2 ਦਿਨ ਹਫ਼ਤੇ ਪੁਰਾਣੀ ਗੱਲ ਹੈ, ਅੰਮ੍ਰਿਤਸਰ ਤੋਂ ਘੁੰਮਣ ਆਇਆ ਸੀ ਕੋਈ, ਪਟਿਆਲੇ ਤੋਂ ਘੁੰਮਣ ਆਇਆ ਸੀ, ਲੰਗਰ ਜਾਂਦਾ lottery ਪਾ ਕੇ 5 ਲੱਖ ਦੇ ਇਨਾਮ ਨਿਕਲ ਆਇਆ। ਅੱਜ ਵੀ ਬੜੇ ਇਨਾਮ ਨਿਕਲੇ ਨੇ ਜੀ। ਅੱਜ ਹੈਟ੍ਰਿਕ ਹੋ ਗਈ ਹੈ ਜੀ। 2.25 ਲੱਖ ਦੇ ਦੋ ਇਨਾਮ ਤੇ 45,000 ਦੇ ਇਨਾਮ ਵੀ ਨਿਕਲੇ। 6 ਰੁਪਏ ਦੀ lottery ਦੇ ਵਿੱਚੋਂ ਤਿੰਨ ਇਨਾਮ ਨਿਕਲੇ ਨੇ ਜੀ ਅੱਜ, ਦੋ 2.25 ਲੱਖ ਦੇ, ਇੱਕ 45,000 ਦਾ।
ਤੁਸੀਂ ਆਪਣਾ ਨਾਮ ਦੱਸ ਦਿਓ, ਲੋਕੇਸ਼ਨ ਦੱਸ ਦਿਓ, ਏਜੰਸੀ ਦਾ ਨਾਮ ਦੱਸ ਦਿਓ।
ਇਹ ਐਨਕੇ ਏਜੰਸੀ ਹੁਣ ਤੱਕ ਲੋਕਾਂ ਨੂੰ ਪਤਾ ਲੱਗ ਜਾਣਾ ਚਾਹੀਦਾ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਬਿਲਕੁਲ ਕਾਰਨਰ ਤੇ ਆਪਣੀ ਦੁਕਾਨ ਹੈ। ਵੱਡੇ ਵੱਡੇ ਬੋਰਡ ਨਜ਼ਰ ਆ ਜਾਂਦੇ ਸਾਰਿਆਂ ਨੂੰ, 6 ਕਰੋੜ ਦੇ ਬੈਨਰ ਲੱਗੇ ਹੋਏ ਨੇ। ਐਨਕੇ ਏਜੰਸੀ ਆਪਣੀ ਹੈਗੀ ਹੈ ਜੀ, ਊਧਮ ਸਿੰਘ ਚੌਂਕ ਦੇ ਵਿੱਚ ਬਿਲਕੁਲ ਕਾਰਨਰ ਤੇ ਆਪਣੀ ਦੁਕਾਨ ਹੈ ਜੀ।
ਇਹ ਕਦੇ ਸੋਚਿਆ ਸੀ ਤੁਸੀਂ ਵੀ ਤੁਹਾਡਾ ਵੀ ਨਾਮ ਲੱਗੇਗਾ?
ਨਹੀਂ ਜੀ।
ਨਹੀਂ ਸੋਚਿਆ ਸੀ। ਤੇ ਕਿੰਨੀ ਕੁ ਅੱਜ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ।
ਇਸ ਤੋਂ ਪਹਿਲਾਂ ਢੋਲ ਤੇ ਭੰਗੜਾ ਕਦੋਂ ਪਾਇਆ ਸੀ?
ਇਹਦੇ ਵਿਆਹ 'ਤੇ।
ਵਿਆਹ 'ਚ। ਤੇ ਅੱਜ ਭੰਗੜਾ 10 ਲੱਖ ਨਿਕਲਣ ਤੇ,
ਜਦੋਂ ਪੈਦਾ ਹੈ।
ਅੱਜ 10 ਲੱਖ ਨਿਕਲੇ, ਅੱਜ ਭੰਗੜਾ ਪਾ ਰਹੇ ਹੋ।
ਹਾਂ, ਅੱਛਾ ਲੱਗ ਰਿਹਾ, ਖੁਸ਼ੀ ਹੋ ਰਹੀ ਹੈ। ਪਰਮਾਤਮਾ ਇਹਨਾਂ ਦੇ ਕੰਮ 'ਚ ਬਰਕਤ ਪਾਵੇ, ਸਭ ਨੂੰ ਖੁਸ਼ ਹੋਣ ਪਰਮਾਤਮਾ ਰੱਖੇ, ਕਿਉਂਕਿ ਸਭ ਦੀ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਹੁੰਦੀ ਹੈ।
ਇਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੌਰਭ ਹੈ ਜੀ।
ਸੌਰਵ ਜੀ, ਤੁਹਾਡੀ ਕਿੰਨੇ ਦਾ ਇਨਾਮ ਨਿਕਲਿਆ ਅੱਜ?
10 ਲੱਖ ਰੁਪਏ ਦਾ ਇਨਾਮ ਲਿਆ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਇੱਧਰ ਆਇਆ ਇੱਕੋ ਦਮ। ਇਹਨਾਂ ਨੇ ਬਹੁਤ ਆਪਣੀ ਦੁਕਾਨ ਨੂੰ ਸਜਾਵਟ ਕੀਤੀ ਹੋਈ ਸੀਗੀ ਤੇ ਮੈਨੂੰ ਬੜਾ ਇੰਟਾਈਸ ਕੀਤਾ ਕਿ ਮੈਂ ਇੱਥੋਂ ਲਵਾਂ। ਤੇ ਮੈਂ ਪਹਿਲਾਂ ਵੀ ਟਰਾਈ ਕੀਤਾ ਸੀਗਾ ਤਾਂ ਪਹਿਲਾਂ ਮੇਰਾ ਛੋਟਾ ਇਨਾਮ ਨਿਕਲਿਆ ਸੀ, ਐਤਕੀ ਮੇਰਾ 10 ਲੱਖ ਦਾ ਹੈ। ਅੱਗੇ ਮੈਂ ਕੋਸ਼ਿਸ਼ ਕਰੂੰਗਾ ਤੇ ਸ਼ਾਇਦ ਮੇਰਾ ਹੋਰ ਪਰਮਾਤਮਾ ਮੇਰੇ ਤੇ ਮਿਹਰ ਕਰੇ ਤੇ ਮੈਂ ਹੋਰ ਕਰਾਂ।
ਇਹ ਕਿਹੜੀ ਕਿਹੜੀ lottery ਸੀਗੀ, ਕਿਹੜੀ?
ਇਹ ਵਿਸਾਖੀ ਬੰਪਰ lottery ਸੀਗੀ। ਇਹ 6 ਕਰੋੜ ਦੀ lottery ਸੀ ਤੇ ਐਨਕੇ ਏਜੰਸੀ ਦੀ ਸੀ ਤੇ ਮੈਂ ਮਦਰ ਦੇ ਨਾਮ ਤੇ ਖਰੀਦੀ ਸੀ ਤੇ ਮਦਰ ਦੇ ਨਾਮ ਤੇ ਨਿਕਲ ਗਈ ਹੈ। ਪਰਮਾਤਮਾ ਕਰੇ ਕਿ ਇੱਥੇ ਜਿਹੜਾ ਵੀ ਬੰਦਾ ਆਵੇ ਤੇ ਆਪਣੀ ਕਿਸਮਤ ਦਾ ਫਲ ਜ਼ਰੂਰ ਪਾ ਕੇ ਜਾਏ ਤੇ ਉਹਨਾਂ ਨੂੰ ਪੱਕਾ ਮਿਲੇਗਾ, ਕਿਉਂਕਿ ਇਹ ਭਾਈ ਸਾਹਿਬ ਤੋਂ ਜਿਹੜਾ ਵੀ ਮੈਂ ਵੇਖਿਆ lottery ਖਰੀਦਦਾ, ਉਹਦਾ ਕੁਛ ਨਾ ਕੁਛ ਜ਼ਰੂਰ ਨਿਕਲਦਾ ਹੈ ਜੀ।
ਤੇ ਢੋਲ ਵੱਜ ਰਿਹਾ ਸੀ, ਤੁਸੀਂ ਵੀ ਭੰਗੜੇ ਪਾ ਰਹੇ ਸੀ, ਇੰਨੇ ਚਾਅ ਹੁੰਦਾ
ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਹੁੰਦੀ ਹੈ ਜੀ। ਪਰਮਾਤਮਾ ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਇੱਕ ਕਿਸਮਤ ਵਾਲੇ ਇਨਸਾਨ ਹੋ। ਜੇ ਤੁਹਾਡੇ ਤੇ ਕੋਈ, ਹਰ ਬੰਦੇ ਦੇ ਜਿਵੇਂ ਛੋਟੀ ਛੋਟੀ ਪ੍ਰੋਬਲਮਸ ਹੁੰਦੀਆਂ ਤੇ ਹਰ ਬੰਦੇ ਦੀ ਕੀ ਪ੍ਰੋਬਲਮ ਦਾ ਸੋਲੂਸ਼ਨ ਐਵੇਂ ਛੋਟੇ ਛੋਟੇ ਜ਼ਰੀਆਂ ਤੋਂ ਪਰਮਾਤਮਾ ਦੇ ਦਿੰਦਾ। ਤੇ ਮੇਰੇ ਹਿਸਾਬ ਦੇ ਨਾਲ ਮੈਂ ਆਪਣੇ ਆਪ ਨੂੰ ਅੱਜ ਕਿਸਮਤ ਵਾਲਾ ਸਮਝਦਾ ਪਿਆ ਕਿ ਮੇਰਾ ਇਹ ਅਮਾਉਂਟ ਨਿਕਲਿਆ ਜੀ।
ਤੁਹਾਡੇ। ਤੁਸੀਂ ਕਹਿੰਦੇ ਵੀ ਮਦਰ ਦੇ ਨਾਮ ਤੇ ਖਰੀਦੀ ਸੀ, ਤੁਹਾਡੇ ਮਦਰ ਵੀ ਭਾਵੁਕ ਨੇ, ਮਤਲਬ ਖੁਸ਼ੀ ਵਾਕਈ ਜੇ 10 ਲੱਖ ਚ।
ਹਾਂਜੀ, ਬਿਲਕੁਲ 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 ਬਿਲਕੁਲ। ਇਹ ਅਮਾਉਂਟ ਸਾਡੀ ਛੋਟੀ ਛੋਟੀ ਜ਼ਰੂਰਤਾਂ ਨੂੰ ਪੂਰੀਆਂ ਕਰੇਗਾ ਤੇ ਅਸੀਂ ਕੋਸ਼ਿਸ਼ ਅਜਮਾਵਾਂਗੇ ਆਪਣੀ ਕਿਸਮਤ ਅੱਗੇ ਵੀ ਤੇ ਸ਼ਾਇਦ ਸਾਡਾ ਪਰਮਾਤਮਾ ਸਾਥ ਦੇਵੇ। ਤੇ ਜਿਹੜਾ ਵੀ ਇੱਥੇ ਆਂਦਾ, ਹਰ ਕੋਈ ਬੜੇ ਵੱਡੇ ਵੱਡੇ ਸੁਪਨੇ ਲੈ ਕੇ ਆਂਦਾ ਹੈ ਤੇ ਮੇਰੇ ਖਿਆਲ ਆ ਭਾਜੀ ਦੇ ਹੱਥ ਬੜੇ ਕਿਸਮਤ ਵਾਲੇ ਨੇ। ਮੈਂ ਤਾਂ ਇਹ ਕਹੂੰਗਾ ਕਿ ਇਹਨਾਂ ਤੋਂ ਜਿਨ੍ਹਾਂ ਨੇ ਵੀ ਅੱਜ ਤੱਕ ਟਿਕਟ ਖਰੀਦੀ ਹੈ, ਕੁਛ ਨਾ ਕੁਛ ਜ਼ਰੂਰ ਨਿਕਲੇ।
ਕੀ 10 ਲੱਖ ਦਾ ਕੀ ਲਓਗੇ, ਕੀ ਸੋਚਿਆ?
ਮੈਂ ਅਜੇ ਤੱਕ ਸੋਚ ਰੱਖਿਆ ਕਿ ਮੈਂ ਇੱਕ ਕਾਰ ਜਾਂ ਮੋਟਰਸਾਈਕਲ ਜ਼ਰੂਰ ਖਰੀਦੂੰਗਾ ਇਮੀਡੀਏਟਲੀ ਜੀ। Thank.